ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਾਂਹ ਦੀ ਜੜਾਈ ਕਰਨਾ, ਮੋਢੇ ਨਾਲ ਬਾਂਹ ਦੀ ਜੜਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਤੇ ਕਈ ਵਾਰ ਆਪਾਂ ਜਦੋਂ ਮੋਢੇ ਦੀ ਜੜਾਈ ਕਰਦੇ ਹਾਂ ਜੀ ਤਾਂ ਵਲ ਪੈ ਜਾਂਦਾ ਗਾ ਤੇ ਮੋਢਾ ਵੱਧ ਘੱਟ ਹੋ ਜਾਂਦਾ। ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਮੋਢਾ ਮਿਣ ਕੇ ਆਪਾਂ ਕਿਸ ਤਰ੍ਹਾਂ ਬਰਾਬਰ ਉਹਦੀ ਜੜਾਈ ਕਰ ਸਕਦੇ ਹਾਂ, ਕਿਸ ਤਰ੍ਹਾਂ ਕਾਟ ਪਾਉਣੀ ਆ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ ਜੀ, ਐਂਡ ਤੱਕ ਦੇਖਿਓ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆ ਦੇਖੋ, ਬਾਂਹ ਦੇ ਆਪਾਂ ਇੱਕ ਸਾਈਡ ਜੋੜ ਪਾਉਣਾ ਸੀ, ਜੋੜ ਆਪਾਂ ਲਗਾ ਲਿਆ ਇੱਕ ਸਾਈਡ। ਠੀਕ ਹੈ ਜੀ, ਤੁਹਾਨੂੰ ਦਿਖਦਾ ਹੋਊਗਾ, ਦੂਸਰੀ ਸਾਈਡ ਜੋੜ ਨਹੀਂ ਹੈਗਾ ਗਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਮੋਢਾ ਕਿਵੇਂ ਮਿਣ ਕੇ ਕਿਵੇਂ ਬਰਾਬਰ ਆਪਾਂ ਇਹਦੀ ਜੜਾਈ ਕਰਨੀ ਹੈ। ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਬਾਂਹ ਦੇ ਜੋੜ ਲਾ ਲਿਆ ਸੀ ਤੇ ਨੀਚੇ ਆਪਾਂ ਲੇੜੀ ਵੀ ਫੋਲਡ ਕਰ ਲਈ ਹੈ। ਤੇ ਕਢਾਈ ਵਾਲੀ ਬਾਂਹ ਦਾ ਤੁਸੀਂ ਸੈਂਟਰ ਕਰਕੇ ਇੱਥੋਂ ਮਿਣ ਕੇ ਆਪਾਂ ਸੈਂਟਰ ਕਰ ਲਿਆ ਸੀ ਤੇ ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰਨਾ, ਆਪਣਾ ਸੈਂਟਰ ਕਰਕੇ ਇਹਦਾ ਕਢਾਈ ਦਾ ਕਟਿੰਗ ਕੀਤੀ ਹੋਈ ਹੈਗੀ। ਆ ਦੇਖੋ, ਇੱਧਰ ਕਢਾਈ ਆਪਣੀ ਬਰਾਬਰ ਆਉਂਦੀ ਆ। ਤੇ ਹੁਣ ਆਪਾਂ ਇੱਥੇ ਚਾਹੇ ਤੁਸੀਂ ਨਿਸ਼ਾਨ ਲਗਾ ਸਕਦੇ ਹੋ, ਚਾਹੇ ਤੁਸੀਂ ਕੈਂਚੀ ਨਾਲ ਟੱਕ ਵਗੈਰਾ ਲਗਾ ਸਕਦੇ ਹੋਗੇ। ਠੀਕ ਹੈ ਜੀ। ਤੇ ਹੁਣ ਆਪਾਂ ਜਿੰਨੀ ਬਾਂਹ ਦੀ ਮੂਹਰੀ ਰੱਖਣੀ ਹੈਗੀ, ਉਨੀ ਤੇ ਆਪਾਂ ਨਿਸ਼ਾਨ ਲਾ ਲੈਣਾ। 5 ਇੰਚ ਆਪਾਂ ਬਾਂਹ ਦੀ ਮੂਹਰੀ ਰੱਖਣੀ ਆ। ਠੀਕ ਹੈ ਜੀ। ਤੇ ਹੁਣ ਦੇਖੋ, ਕਈਆਂ ਦੀ ਬਾਂਹ ਇੱਥੋਂ ਭਾਰੀ ਹੁੰਦੀ ਹੈ ਜੀ, ਕਈਆਂ ਦੀ ਬਾਂਹ ਇੱਥੋਂ ਪਤਲੀ ਹੁੰਦੀ ਹੈਗੀ। ਉਸ ਹਿਸਾਬ ਨਾਲ ਤੁਸੀਂ ਕਿਸ ਤਰ੍ਹਾਂ ਸ਼ੇਪ ਦੇਣੀ ਹੈਗੀ। ਜੇ ਤਾਂ ਤੁਹਾਡੀ ਬਾਂਹ ਇੱਥੋਂ ਪਤਲੀ ਹੈਗੀ ਤਾਂ ਆਪਣੇ ਕੋਲੇ ਐਂਚੀ ਟੇਪ ਨਾਲ ਨਹੀਂ, ਸਕੇਲ ਨਾਲ ਆਪਣੀ ਬਿਲਕੁਲ ਸਹੀ ਸ਼ੇਪ ਆਉਂਦੀ ਹੈ। ਜਿਹੜਾ ਕਿ ਪੈਂਟ ਕਟਿੰਗ ਵਾਲਾ ਜਾਂ ਪਲਾਜੋ ਕਟਿੰਗ ਵਾਲਾ ਸਕੇਲ ਹੁੰਦਾ, ਉਹ ਇਸ ਤਰ੍ਹਾਂ ਸ਼ੇਪਰ ਹੁੰਦਾ ਜੀ, ਐਂ ਗੋਲਾਈ 'ਚ ਉਹਦੀ ਸ਼ੇਪ ਆਉਂਦੀ ਹੈ ਇਸ ਤਰ੍ਹਾਂ। ਉਹਦੇ ਨਾਲ ਤੁਸੀਂ ਇੱਥੋਂ ਬਾਂਹ ਦੀ ਸ਼ੇਪ ਦੇ ਸਕਦੇ ਹੋ। ਠੀਕ ਹੈ ਜੀ। ਜੇ ਤੁਹਾਡੀ ਬਾਂਹ ਇੱਥੋਂ ਖੁੱਲ੍ਹੀ ਆਉਂਦੀ ਹੈ ਤਾਂ ਉਹਨੂੰ ਤੁਸੀਂ ਸਕੇਲ ਨੂੰ ਉਲਟਾ ਕਰਕੇ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਸ਼ੇਪ ਦੇ ਸਕਦੇ ਹੋ। ਠੀਕ ਹੈ ਜੀ। ਇਹ ਤਾਂ ਹੋ ਗਈ ਇੱਥੋਂ ਬਾਂਹ ਪਤਲੀ ਤੇ ਭਾਰੀ ਦਾ ਤੁਹਾਨੂੰ ਦੱਸ ਸਕਦੇ ਹਾਂ ਆਪਾਂ ਵੀ ਸਕੇਲ ਨਾਲ ਤੁਸੀਂ ਨਾਪ ਲੈਣਾ। ਤੁਸੀਂ ਦੇਖ ਲਿਓ, ਆਪਣੀ ਪਿਛਲੀਆਂ ਵੀਡੀਓ ਚੈੱਕ ਕਰ ਲਿਓ, ਜਦੋਂ ਆਪਾਂ ਪਲਾਜ਼ੋ ਦੀ ਕਟਿੰਗ ਕੀਤੀ ਉਹਦੇ ਵਿੱਚ ਸਕੇਲ ਦਿਖਾਇਆ ਹੈਗਾ ਤੁਹਾਨੂੰ, ਉਹਦੇ ਤੇ ਕਿਸ ਤਰ੍ਹਾਂ ਸ਼ੇਪ ਬਣਦੀ ਆ, ਉਹ ਸ਼ੇਪ ਨਾਲ ਤੁਸੀਂ ਇੱਥੋਂ ਗੋਲਾਈ ਦੇ ਸਕਦੇ ਹੋ। ਠੀਕ ਹੈ ਜੀ। ਪਰ ਆਪਾਂ ਇੱਥੋਂ ਇੰਚੀ ਟੇਪ ਨਾਲ ਹੀ ਹੁਣ ਮੂਹਰੀ ਮਿਣ ਕੇ ਇੱਥੋਂ ਜਿੰਨਾ ਆਪਾਂ ਮੋਢਾ ਰੱਖਣਾਗਾ ਉਹਦੀ ਆਪਾਂ ਨਿਸ਼ਾਨ ਲਾਉਣੇ ਨੇ। ਮੋਢਾ ਤੁਸੀਂ ਕਈ ਵਾਰ ਕੀ ਹੁੰਦਾ ਜੀ, ਆਪਾਂ ਜਿਵੇਂ 7 ਇੰਚ ਮੋਢੇ ਦੀ ਕਟਿੰਗ ਕਰਦੇ ਹਾਂ, 7 ਇੰਚ ਦੇ ਹਿਸਾਬ ਨਾਲ ਆਪਾਂ ਇੱਥੋਂ ਮੋਢੇ ਦਾ ਨਿਸ਼ਾਨ ਲਾ ਲੈਂਦੇ ਹਾਂ। ਜਿਵੇਂ 7 ਇੰਚ ਆਪਾਂ ਮੋਢੇ ਦੀ ਕਟਿੰਗ ਕੀਤੀ ਹੈਗੀ ਤੇ 7 ਇੰਚ ਹੀ ਆਪਾਂ ਇੱਥੋਂ ਨਿਸ਼ਾਨ ਲਾ ਲਿਆ, ਉਹ ਵੱਧ ਜਾਂਦਾ ਜੀ। ਮੋਢਾ ਆਪਣਾ ਕਮੀਜ਼ ਵਾਲਾ ਉੱਥੋਂ ਵੱਧ ਜਾਂਦਾ ਤੇ ਆਪਣੀ ਪ੍ਰੋਪਰ ਫਿਟਿੰਗ ਨਹੀਂ ਆਉਂਦੀ। ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਇਹਨੂੰ ਕਮੀਜ਼ ਨੂੰ ਮਿਣ ਕੇ ਕਿਸ ਤਰ੍ਹਾਂ ਆਪਾਂ ਬਾਂਹ ਨੂੰ ਮਿਣਨਾ ਤੇ ਆਪਾਂ ਇਹਦੀ ਜੜਾਈ ਕਰਨੀ ਆ।
ਆ ਦੇਖੋ, ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਆਹ ਦੇਖੋ ਤੁਸੀਂ, ਇੱਥੋਂ ਆਪਾਂ ਮੋਢੇ ਦੀ ਕਟਿੰਗ ਆਪਣੀ, ਆਹ ਦੇਖੋ, ਇੱਥੋਂ ਨਿਸ਼ਾਨ ਦਿਖਦੇ ਹੋਣਗੇ ਤੁਹਾਨੂੰ ਹਲਕੇ ਹਲਕੇ। 7 ਇੰਚ ਮੋਢੇ ਦੀ ਕਟਿੰਗ ਸੀ ਜੀ। ਹੁਣ ਆਪਾਂ ਜੇ 7 ਇੰਚ ਦੇ ਹਿਸਾਬ ਨਾਲ ਹੀ ਉਹ ਰੱਖ ਲੈਂਦੇ ਹਾਂ, ਆਪਾਂ ਇੱਥੇ 7 ਇੰਚ ਤੇ ਨਿਸ਼ਾਨ ਲਗਾ ਲੈਂਦੇ ਹਾਂ ਆਪਾਂ ਬਾਂਹ ਦਾ। ਆਹ ਦੇਖੋ, 7 ਇੰਚ ਤੇ ਹੀ ਆਪਾਂ ਨਿਸ਼ਾਨ ਲਾ ਲਿਆ ਤੇ ਇਧਰੋਂ ਆਪਾਂ ਇੱਥੋਂ ਰੱਖ ਕੇ ਆਪਾਂ ਇਹਦੀ ਜੜਾਈ ਕਰਨੀ ਹੈ। ਆਹ ਸੀ ਜੀ 7 ਇੰਚ ਦਾ ਨਿਸ਼ਾਨ, ਤਾਂ ਇਹ ਆਪਣਾ ਮੋਢਾ ਛੋਟਾ ਰਹਿ ਗਿਆ, ਆਹ ਚੀਜ਼ ਆਪਣੀ ਵੱਧ ਗਈ ਆ। ਤੇ ਹੁਣ ਤੁਸੀਂ ਕਿਸ ਤਰ੍ਹਾਂ ਮਿਣਨਾ ਇਹਨੂੰ? ਜੇ ਤੁਸੀਂ ਐਂਚੀ ਟੇਪ ਨਾਲ ਮਿਣਦੇ ਹੋ ਤਾਂ ਦੇਖੋ, ਜਿਹੜੀ ਆਪਾਂ ਕਾਟ ਪਾਈ ਸੀ ਉਹਦੇ ਤੋਂ ਬਰਾਬਰ ਐਂਚੀ ਟੇਪ ਰੱਖ ਕੇ ਆ ਦੇਖੋ ਜੀ, 8 ਇੰਚ ਆਪਣਾ ਮੋਢਾ ਆ ਰਿਹਾ। ਠੀਕ ਹੈ, 8 ਇੰਚ ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾਓਗੇ, ਫੇਰ ਤੁਹਾਡਾ ਮੋਢਾ ਬਰਾਬਰ ਆਊਗਾ, ਨਹੀਂ ਆਪਣਾ ਫਰਕ ਰਹੂਗਾ ਹੀ ਰਹੂਗਾ, ਕਿਉਂਕਿ ਇੱਥੋਂ ਗੋਲਾਈ ਪੈਣ ਨਾਲ ਆਪਣਾ ਮੋਢਾ ਵੱਧ ਜਾਂਦਾ ਹੁੰਦਾ। ਇਸ ਕਰਕੇ ਅਲੱਗ-ਅਲੱਗ ਤਰੀਕੇ ਨਾਲ ਕਟਿੰਗ ਹੁੰਦੀ ਹੈ। ਜਾਂ ਤੁਸੀਂ ਇੱਥੋਂ ਬਰਾਬਰ ਕੱਪੜਾ ਰੱਖ ਲਓ। ਆ ਲਓ ਜੀ, ਐਂ ਰੱਖ ਕੇ ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਹੋ। ਠੀਕ ਹੈ ਜੀ, ਤਾਂ ਤੁਸੀਂ ਇੱਥੇ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਾਟ ਕਿਸ ਤਰ੍ਹਾਂ ਪਾਉਣੀ ਹੈਗੀ। ਕਾਟ ਤੁਸੀਂ 1 ਇੰਚ ਦੀ ਪਾਉਣੀ ਹੈ। ਆਹ ਦੇਖੋ, ਜੇ ਤਾਂ ਤੁਸੀਂ ਪਹਿਲਾਂ ਹੀ ਕਮੀਜ਼ ਕਟਿੰਗ ਕਰਨ ਵੇਲੇ ਕਾਟ ਪਾ ਲਈਏ ਜੀ ਤਾਂ ਠੀਕ ਹੈ, ਨਹੀਂ ਤੁਸੀਂ 1 ਇੰਚ ਤੇ ਇੱਥੋਂ, ਜਿੱਥੋਂ ਆਪਣੀ ਪਲੋਈ ਹੁੰਦੀ ਆ, 1 ਇੰਚ ਤੇ ਨਿਸ਼ਾਨ ਲਗਾ ਲਿਆ, ਇਹਨੂੰ ਇੱਥੋਂ ਉਸ ਹਿਸਾਬ ਨਾਲ ਹੀ ਇਸ ਤਰ੍ਹਾਂ ਸ਼ੇਪ ਦੇ ਦਿੱਤੀ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਇਹਦੀ ਕਾਟ ਪਾ ਕੇ ਦਿਖਾਉਣੀ ਆ, ਕਿਉਂਕਿ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਮੈਂ ਕਮੀਜ਼ ਦੀ ਕਾਟ ਬਾਅਦ ਚੋਂ ਪਾਉਣੀ ਹੁੰਦੀ ਹੈਗੀ। ਜਦੋਂ ਆਪਾਂ ਕਮੀਜ਼ ਦੀ ਵੀਡੀਓ ਪਾਉਂਦੇ ਆ ਜੀ ਕਟਿੰਗ ਦੀ, ਤੁਸੀਂ ਕਹਿੰਦੇ ਹੁੰਦੇ ਵੀ ਫਰੰਟ ਵਾਲੀ ਕਾਟ ਨਹੀਂ ਪਾਈ। ਤਾਂ ਦੇਖੋ, ਹੁਣ ਆਪਾਂ ਇਹਦੀ ਕਾਟ ਪਾਉਣ ਲੱਗੇ ਹਾਂ ਇੱਥੋਂ। ਲਓ ਜੀ, ਹੁਣ ਇਸੇ ਤਰ੍ਹਾਂ ਹੀ ਮੈਂ ਕਮੀਜ਼ ਦੀ ਕਾਟ ਪਾ ਲੂੰਗੀ। ਠੀਕ ਹੈ ਜੀ, 8 ਇੰਚ ਤੇ ਆਪਾਂ ਪਹਿਲਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਮੋਢੇ ਦਾ ਨਿਸ਼ਾਨ ਲਾ ਲੈਣਾਗਾ। 8 ਇੰਚ ਤੇ ਮੈਂ ਮੋਢੇ ਦਾ ਨਿਸ਼ਾਨ ਲਾ ਲਿਆ। ਹੁਣ ਆਪਾਂ ਇਸੇ ਨਿਸ਼ਾਨ ਤੇ ਬਾਂਹ ਵਾਲੀ ਮੂਹਰੀ ਵਾਲਾ ਨਿਸ਼ਾਨ ਮਿਲਾ ਕੇ ਇੱਥੋਂ ਸਿਲਾਈ ਲਗਾ ਕੇ ਆਪਾਂ ਤੁਹਾਨੂੰ ਫਿਰ ਜੜਾਈ ਕਰਨ ਲੱਗੇ ਦਿਖਾਉਂਦੇ ਆ।
ਆ ਦੇਖੋ ਜੀ, ਤੁਸੀਂ ਮੋਢਾ ਜੜਨ ਵੇਲੇ ਨਾ ਇੱਕ ਗੱਲ ਦਾ ਧਿਆਨ ਰੱਖਣਾ ਵੀ ਕਾਟਾਂ ਦੋਨੇ ਇੱਕ ਬਰਾਬਰ ਹੋਣੀਆਂ ਚਾਹੀਦੀਆਂ ਨੇਗੀਆਂ, ਇੱਕ ਸਾਈਡ ਨੂੰ ਹੀ ਕਾਟ ਹੋਣੀ ਚਾਹੀਦੀ ਆ। ਆ ਦੇਖੋ, ਆਪਾਂ ਸਿਲਾਈ ਲਗਾ ਲਈ ਸੀ 8 ਇੰਚ ਤੇ ਇਹਦੇ ਤੇ ਮਿਣ ਕੇ ਬਾਂਹ ਤੇ ਵੀ, ਤੇ ਆਪਾਂ ਕਾਟ ਵੀ ਪਾ ਲਈਏ। ਇਧਰੋਂ ਵੀ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਈ ਆ। ਹੁਣ ਆਪਾਂ ਤੁਹਾਨੂੰ ਮਿਣ ਕੇ ਦਿਖਾਉਂਦੇ ਆ ਵੀ ਆਪਣਾ ਮੋਢਾ ਬਰਾਬਰ ਆਉਂਦਾ ਕਿ ਨਹੀਂ ਆਉਂਦਾ। ਆ ਦੇਖੋ, ਇਸ ਤਰ੍ਹਾਂ ਬਾਂਹ ਸਿੱਧੀ ਰੱਖਣੀ ਆ ਤੁਸੀਂ, ਕਮੀਜ਼ ਪੁੱਠਾ ਰੱਖਣਾ। ਆ ਸਿਲਾਈ ਨੂੰ ਇੱਥੋਂ ਰੱਖ ਕੇ ਆ ਦੇਖੋ, ਬਿਲਕੁਲ ਕੋਲੋਂ ਕਰਕੇ ਦਿਖਾਓ ਮੋਬਾਈਲ ਨੂੰ। ਆ ਦੇਖੋ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਬਾਂਹ ਬਿਲਕੁਲ ਬਰਾਬਰ ਆਉਂਦੀ ਹੈ। ਆ ਲਓ ਜੀ, ਇੱਥੋਂ ਤੁਹਾਨੂੰ ਆਪਾਂ ਮਿਣ ਕੇ ਵੀ ਦਿਖਾ ਦਿੰਨੇ ਆ ਇਸ ਤਰ੍ਹਾਂ। ਲਓ ਜੀ, ਆ ਲਓ ਜੀ, ਆ ਦੇਖੋ, ਆ ਸਿਲਾਈ ਬਿਲਕੁਲ ਬਰਾਬਰ ਆ ਗਈ ਹੈ ਆਪਣੀ। ਲਓ, ਠੀਕ ਹੈ ਜੀ, ਹੁਣ ਆਪਾਂ ਇਹਦੀ ਸਿਲਾਈ ਲਗਾ ਦਿੰਨੇ ਆ। ਆਪਾਂ ਤੁਹਾਨੂੰ ਜੜਾਈ ਕਰਕੇ ਦਿਖਾਉਂਦੇ ਆ, ਨਾਲ ਦੀ ਨਾਲ ਦਿਖਾਵਾਂਗੇ ਜੜਾਈ ਕਰਦੇ ਵੀ ਆਪਣਾ ਮੋਢਾ ਵੱਧ ਹੈਗਾ ਜਾਂ ਬਰਾਬਰ ਆਉਂਦਾ ਹੈਗਾ। ਠੀਕ ਹੈ ਜੀ। ਆ ਦੇਖੋ, ਆ ਜਿਹੜਾ ਕੱਪੜਾ ਬਾਂਹ ਦੇ ਵਿੱਚ ਆਪਾਂ ਛੱਡਦੇ ਹੁੰਦੇ ਆ ਮਾਰਜਨ ਲਈ, ਇਹਨੂੰ ਤੁਸੀਂ ਇਸ ਤਰ੍ਹਾਂ ਵਲ ਪਾ ਕੇ ਘੁਮਾ ਲੈਣਾ। ਤੇ ਹੁਣ ਆਪਾਂ ਸਿਲਾਈ ਲਗਾਉਂਦੇ ਆ। ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਵੀ ਮੋਢਾ ਆਪਣਾ ਬਰਾਬਰ ਆਉਂਦਾ ਕਿ ਨਹੀਂ ਆਉਂਦਾ। ਦੇਖ ਕੇ ਜੜਾਈ ਕਰਨੀ ਹੈ ਜੀ, ਆਪਣਾ ਵਲ ਵਗੈਰਾ ਨਾ ਪੈ ਜੇ ਥੱਲੇ ਬਾਂਹ ਦੇ, ਕਿਉਂਕਿ ਉਹ ਗੁਲਾਈ 'ਚ ਆ ਜਾਂਦੀ ਆ। ਆਹ ਸਿਉਣਾ ਜੀ ਤੁਸੀਂ ਆਹ ਵਾਲੀ ਐਂ ਇੱਕ ਪਾਸੇ ਰੱਖਣੀ ਹੈਗੀ। ਇਹਨੂੰ ਤੁਸੀਂ ਐਂ ਨਹੀਂ ਹੈਗਾ ਵੀ ਇੱਧਰ ਨੂੰ ਵਲ ਇੱਧਰ ਨੂੰ ਹੋ ਜੇ ਸਿਲਾਈ ਲਗਾਉਣ ਲੱਗੇ, ਇਹਨੂੰ ਇਸ ਤਰ੍ਹਾਂ ਦੋਨੇ ਸਾਈਡ ਹੋਣਾ ਚਾਹੀਦਾ। ਆਹ ਦੇਖੋ ਤੁਸੀਂ, ਆਹ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ, ਟੱਕ ਲਾਇਆ ਹੋਇਆ ਨਾ ਕਮੀਜ਼ ਦਾ, ਆਹ ਬਾਂਹ ਦਾ ਆਪਾਂ ਸੈਂਟਰ ਕਰਕੇ ਟੱਕ ਲਾਇਆ ਸੀ। ਆਹ ਦੇਖੋ, ਆਹ ਬਾਂਹ ਦੀ ਸੀਣ ਆ, ਇਹ ਬਿਲਕੁਲ ਐਂ ਬਰਾਬਰ ਆ ਗਈ। ਜੇ ਤੁਸੀਂ ਇਸ ਤਰ੍ਹਾਂ ਬਾਂਹ ਮਿਣ ਕੇ ਲਾਉਂਗੇ ਨਾ, ਕਦੇ ਵੀ ਤੁਹਾਡਾ ਫਰਕ ਨਹੀਂ ਪਊਗਾ ਜੀ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਬਹੁਤ ਹੀ, ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਦੀ ਹੁੰਦੀ ਆਂਗੀ। ਆ ਲਓ, ਆ ਦੇਖੋ, ਦੋਨੇ ਪੱਲੇ ਆਪਣੇ ਬਰਾਬਰ ਆ ਗਏ ਨੇ ਬਾਂਹ ਦੇ।
ਲਓ ਜੀ, ਆਪਾਂ ਜੜਾਈ ਕਰਨ ਲੱਗੇ, ਕਿਤੋਂ ਵੀ ਤੁਹਾਨੂੰ ਇਹ ਨਹੀਂ ਹੈਗਾ ਕਿ ਆਪਾਂ ਕੱਟ ਕੇ ਦਿਖਾਇਆ। ਲਓ, ਕਿਸੇ ਪਾਸੇ ਵੀ ਆਪਣਾ ਵਲ ਨਹੀਂ ਪਿਆ। ਹੁਣ ਆਪਾਂ ਬਾਂਹ ਸਿੱਧੀ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਆਪਣੀ ਬਾਂਹ ਦੀ ਜੜਾਈ ਹੋ ਗਈ ਹੈ। ਹੁਣ ਆਪਾਂ ਕਮੀਜ਼ ਸਿੱਧਾ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਣੇ ਕਮੀਜ਼ ਆਪਣਾ ਤਿਆਰ ਹੋ ਗਿਆ। ਆ ਦੇਖੋ, ਬਾਂਹ ਦੀ ਆਪਣੀ ਜੜਾਈ ਹੋ ਚੁੱਕੀ ਹੈ। ਲਓ ਜੀ, ਇੱਧਰਲਾ ਪਾਸਾ ਵੀ ਆਪਾਂ ਦਿਖਾ ਦਿੰਦੇ ਹਾਂ। ਆ ਦੇਖੋ, ਇਹ ਤਾਂ ਸਿਰਫ ਇੱਥੇ ਭਰਨ ਪਿਆ ਹੋਇਆ, ਤੁਸੀਂ ਇਹ ਨਾ ਸਮਝੋ ਵੀ ਵਲ ਹੈਗਾ। ਠੀਕ ਹੈ, ਇਸ ਤਰ੍ਹਾਂ ਤੁਸੀਂ ਬਾਂਹ ਦੀ ਜੜਾਈ ਕਰਿਆ ਕਰੋ, ਬਿਲਕੁਲ ਵੀ ਆਪਣਾ ਕੋਈ ਵਲ ਵਗੈਰਾ ਨਹੀਂ ਪਊਗਾ। ਤੇ ਲਓ ਜੀ, ਕਮੀਜ਼ ਆਪਣਾ ਹੋ ਗਿਆ ਰੈਡੀ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ। ਮੈਨੂੰ ਉਮੀਦ ਹੈ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਇਸ ਚੈਨਲ ਤੇ ਤੁਹਾਨੂੰ ਸਿਲਾਈ ਵਾਲੀ ਹਰ ਇੱਕ ਵੀਡੀਓ ਮਿਲੂਗੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਬਾਰੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇ ਸਾਥੋਂ ਤੁਸੀਂ ਆਨਲਾਈਨ ਸਿਲਾਈ ਸਿੱਖਣਾ ਚਾਹੁੰਦੇ ਹੋ ਜੀ, ਤਾਂ ਵੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਸਾਡੇ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।